ਮੋਬਾਈਲ ਦੇਖੋ ਇਹ ਪ੍ਰਾਇਮਾ ਫੇਸਾ ਕੇਸ ਬਿਲਕੁਲ ਕਲੀਅਰ ਲੱਗ ਰਿਹਾ ਹੈ ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ ਜੀ ਸਾਰਾ ਇਹਨੂੰ ਹੋਇਆ ਏਰੀ ਇੱਕ ਤਾਂ ਹੁਣੇ ਡੈਥ ਹੋ ਗਈ ਆ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ ਉਹਨਾਂ ਦੀ ਇਨਵੈਸਟੀਗੇਸ਼ਨ ਚ ਇਹੀ ਆਉਂਦਾ ਸੀਗਾ ਕਿ ਜਿਹੜਾ ਕੋਈ ਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗਰਨੇਡ ਜਾਂ ਕੋਈ ਕੁਝ ਹੋਰ ਇਦਾਂ ਹੀ ਅਬੈਂਡਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰੀਟਰੀਵ ਕਰ ਲੈ ਚੁੱਕ ਲੈ ਤੇ ਰੀਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਆ ਇੱਕ ਖੰਭਾ ਆ ਖੰਭਾ ਨਿਸ਼ਾਨੀ ਟਾਈਪ ਦਾ ਰੱਖਿਆ ਹੋਇਆ ਤੇ ਇੱਥੇ ਇਹ ਕਿਸੇ ਟੈਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਤੋਂ ਗੈਂਗ ਇੱਕ ਤੋਂ ਟੈਰਿਸ ਆਰਗੇਨਾਈਜੇਸ਼ਨ ਸਾਡੇ ਇੱਥੇ ਚਲਦੀਆਂ ਪਈਆਂ ਆ ਬੀਕੇਆਈ ਆ ਜਾਂ ਹੋਰ ਹੈਗੇ ਆ ਉਹਨਾਂ ਦਾ ਲਈ ਇਹਦਾ ਸੰਬੰਧ ਲੱਗਾ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਆ ਔਰ ਉਸ ਤੋਂ ਬਾਅਦ ਇਸ ਚੀਜ਼ ਨਾਲ ਬਲਾਸਟ ਹੋ ਗਿਆ ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ ਕਿਹੜੀ ਆਰਗੇਨਾਈਜੇਸ਼ਨ ਸੀ ਕੀ ਸੀਗਾ ਉਹਨ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ। ਪਛਾਣ ਹੋਈ ਹੈ ਸਰ ਸਪੈਕਟ ਦੀ ਨਹੀਂ। ਹਾਲੇ ਪਛਾਣ ਨਹੀਂ ਹੋਈ। ਐਫਐਸਐਲ ਟੀਮ ਆਈ ਹੋਈ ਆ। ਅਸੀਂ ਇਹਨੂੰ অথੈਨਟਿਕ ਕਰ ਰਹੇ ਆ ਕਿ ਇਹ ਆਈਡੀ ਆ ਗਰਨੇਟ ਆ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ। ਜੀ। ਬਟ ਇਹ ਜੇ ਤਾਂ ਵੀ ਜਿੰਨੇ ਵੀ 100% ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆ। ਆ ਜਿਹੜਾ ਵੀ ਇਹ ਟੈਰਰਿਸ ਆਰਗੇਨਾਈਜੇਸ਼ਨ ਹੁੰਦੀ ਆ ਅ ਉਹ ਜਿਹੜੀ ਸਫੋਟਕ ਨੁਮਾ ਚੀਜ਼ ਜਾਂ ਗਰਨੇਡ ਜਾਂ ਆਈਡੀ ਰੱਖ ਕੋਈ ਜਾਂਦਾ ਹੈ ਰੀਟਰੀਵ ਕਰਨ ਕੋਈ ਆਉਂਦਾ ਹੈ ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ ਜਿਹੜੀ ਟੈਰਰ ਆਰਗੇਨਾਈਜੇਸ਼ਨ ਆ ਉਹਦਾ ਹੀ ਇਹਦਾ ਸਬੰਧ ਆ ਔਰ ਰੀਟਰੀਵ ਕਰਨ ਲੱਗੇ ਇਹ ਬਲਾਸਟ ਹੋਇਆ ਕਿੰਨੇ ਵਜੇ ਕਮਿਸ਼ਨ ਕੀ ਹੈ ਜੀ ਸੈਕਿੰਡ ਦੀ ਹੋ ਗਈ ਹੋਦੀ ਡੈਥ ਹੋ ਗਈ ਹੋਦੀ ਦੇਖੋ ਇਹ ਤਕਰੀਬਨ 9:30 10 ਵਜੇ ਦੇ ਵਿੱਚ ਵਿੱਚ ਸਰ ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰੇ ਅਮਲਾ ਕਰਨ ਲਈ ਆਇਆ ਸੀ ਇਹ ਦੇਖੋ ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ ਇਹ ਬਕਾਇਦਾ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ ਹਰ ਹਾਲੇ ਤੱਕ ਜਿਹੜੀ ਚੀਜ਼ ਜੋ ਸਰਕਮਸਟੈਂਸ਼ੀਅਲ ਐਵਿਡੈਂਸ ਇਸ ਹੈਗੇ ਆ ਉਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅਤਵਾਦ ਸੰਗਠਨ ਦਾ ਹੀ ਮੈਂਬਰ ਆ ਜੀ ਔਰ ਇਹ ਵਿਸਫੋਟ ਨੂੰ ਇਹ ਇਥੋਂ ਰੀਟਰੀਵ ਕਰਕੇ ਅੱਗੇ ਉਸ ਦਾ ਕੀ ਨੇ ਕਰਨਾ ਸੀ ਕਿਉਂਕਿ ਸਾਨੂੰ ਇਹਦੇ ਆਪਣਾ ਇਹਦੀ ਤਲਾਸ਼ੀ ਜਰੀਏ ਜਰੀਏ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜੀ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਬਰਾਮਤ ਹੋਇਆ ਮੋਕੇ ਤੇ ਮੈਂ ਮੈਂ ਹਾਲੇ ਤੱਕ ਉਹ ਨਹੀਂ ਦੱਸ ਸਕੂਗਾ ਇਹ ਰੀ ਰੀ ਪਰਸਨਲ ਇਹਦੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਸੋ ਸਾਰੀ ਇਨਵੈਸਟੀਗੇਟ ਕਰਕੇ ਅਸੀਂ ਅੱਗੇ ਕਰਾਂਗੇ ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਹਲੇ ਪਿੱਛੇ ਵੀ ਕੁੱਝ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ ਲੇਕਿਨ ਦੇਖੋ ਮੈਂ ਮੈਂ ਪੁਲਿਸ ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ ਔਰ ਅਸੀਂ ਇਸ ਚੀਜ਼ ਤੋਂ ਕਦੇ ਨਹੀਂ ਡਰਦੇ ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਵੀ ਹਰ ਹਾਲੇ ਤੱਕ ਮੈਂ ਮੈਂ ਹਾਲੇ ਕੁਝ ਨਹੀਂ ਦੱਸ ਸਕਦਾ ਜੀ ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਹਾਂ ਹਾਲੇ ਤੱਕ ਜੋ ਇਹਦੀ ਪਰਸਨਲ ਇਹਦੀ ਇਹ ਜੇਬ ਜੋ ਜੋ ਕੁਝ ਮਿਲਿਆ ਆ ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ ਸਰ ਤੁਹਾਕੇ ਦੁਆ ਲੋਕਾਂ ਨੂੰ ਪੈਨਿਕ ਆ ਕੋਈ ਮੈਸੇਜ ਨਹੀਂ ਨਹੀਂ ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ ਅਸੀਂ ਜਿੰਨੇ ਵੀ ਪੁਰਾਣੇ ਜਿੰਨੇ ਵੀ ਪੁਰਾਣੇ ਇਦਾਂ ਦੇ ਅ ਕੋਈ ਵੀ ਇਸ਼ੂ ਖੜੇ ਹੋਏ ਸੀਗੇ ਸਾਰੇ ਪੰਜਾਬ ਪੁਲਿਸ ਨੇ ਟ੍ਰੇਸ ਕਰ ਲਿਆ ਸਾਰੇ ਪੰਜਾਬ 'ਚ ਕੇਸ ਹੋ ਚੁੱਕੇ ਆ। ਹੈਪੀ ਪਾਸ਼ੇ ਆ ਜੀਵਨ ਪੋਜੀਵਲੋਂ ਜਿੰਮੇਵਾਰੀ ਲਈ ਜਾਂਦੀ ਸੀ। ਪਛਿਆਰੀ ਕਿੰਦਰ ਦੀ ਬਾਣੀ ਹੁਣ ਉਸ ਪਹਿਲਾ ਕੇਸ ਆਇਆ। ਦੇਖੋ ਹੈਪੀ ਪਾਸ਼ੇ ਆ ਵੀ ਉਸ ਜਿੱਥੇ ਬੰਦੀ ਦਾ ਇੱਕ ਮੈਂਬਰ ਆ ਹੋਰ ਵੀ ਮੈਂਬਰ ਹੈਗੇ ਆ ਜਿੱਦਾਂ ਹੁਣ ਪਿੱਛੇ ਜੇ ਮਨੂ ਗਵਾਣ ਵੀ ਸੀਗਾ ਜੀ ਰਿੰਦਾ ਹੈ ਉਸ ਆ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ। ਉਹ ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ ਸਾਰੇ ਸਾਡੇ 100% ਕੇਸਸ ਸਪੇਸ ਹੋ ਚੁੱਕੇ ਆ ਇਹ ਵੀ ਅਸੀਂ ਫੋਰ ਛੇਤੀ ਕਰ ਲਾਂਗੇ ਹਲੇ ਤਾਂ ਇਨੀਸ਼ੀਅਲੀ ਕੁਝ ਨਹੀਂ ਤਾਂ ਦੱਸ ਸਕਦੇ ਜੀ ਮੈਂ ਹਲੇ ਦੇ ਬਾਰੇ ਕੁਝ ਨਹੀਂ ਦੱਸਾਂਗਾ